ਸਿੱਖ ਧਰਮ ਦੀ ਸ਼ੁਰੂਆਤ ਤੋਂ ਪਹਿਲਾਂ ਦੇ ਪੰਜਾਬ ਦੇ ਇਤਿਹਾਸ ਦੀ ਰਹੱਸਮਈ ਕਹਾਣੀ। ਦੋਸਤੋ, ਜਦੋਂ ਵੀ ਕਿਤੇ ਪੰਜਾਬ ਦੇ ਇਤਿਹਾਸ ਦੀ ਗੱਲ ਹੁੰਦੀ ਤਾਂ ਹਮੇਸ਼ਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਬਾਅਦ ਅਤੇ ਸਿੱਖ ਧਰਮ ਦੀ ਸ਼ੁਰੂਆਤ ਤੋਂ ਬਾਅਦ ਦੇ ਇਤਿਹਾਸ ਦਾ ਜ਼ਿਕਰ ਹੁੰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਦੇ ਪੰਜਾਬ ਦੀ ਬਹੁਤ ਘੱਟ ਜਾਣਕਾਰੀ ਮਿਲਦੀ ਹੈ। ਪਰ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਸਦੀਆਂ ਪਹਿਲਾਂ ਦੇ ਇਤਿਹਾਸ ਬਾਰੇ ਗੱਲਬਾਤ ਕਰਾਂਗੇ, ਜੋ ਦਸ ਹਜ਼ਾਰ ਸਾਲ ਤੋਂ ਵੀ ਵੱਧ ਪੁਰਾਣਾ ਹੈ। ਇੱਕ ਅਜਿਹਾ ਰਹੱਸਮਈ ਅਤੇ ਗੌਰਵਸ਼ਾਲੀ ਇਤਿਹਾਸ ਜੋ ਵਕਤ ਦੀ ਧੂੜ ਵਿੱਚ ਕਿਧਰੇ ਗਵਾਚ ਕੇ ਰਹਿ ਗਿਆ। ਆਓ ਪੰਜਾਬ ਦੇ ਇਸ ਗਵਾਚੇ ਹੋਏ ਇਤਿਹਾਸ ਨੂੰ ਫਰੋਲਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਸਿੱਖ ਧਰਮ ਦੀ ਸ਼ੁਰੂਆਤ ਤੋਂ ਪਹਿਲਾਂ ਇਹ ਧਰਤੀ ਕਿਹੋ ਜਿਹੀ ਹੁੰਦੀ ਸੀ, ਇੱਥੇ ਕਿਹੜੇ ਲੋਕ ਰਹਿੰਦੇ ਸਨ, ਉਹਨਾਂ ਦੀ ਕਿਹੋ ਜਿਹੀ ਜ਼ਿੰਦਗੀ ਸੀ ਤੇ ਉਹ ਕਿਹੜਾ ਕਿੱਤਾ ਕੰਮਕਾਰ ਕਰਿਆ ਕਰਦੇ ਸਨ। ਇਸ ਪਹਿਲੇ ਸਵਾਲ ਦਾ ਜਵਾਬ ਸਾਨੂੰ ਵਕਤ ਵਿੱਚ ਬਹੁਤ ਪਿੱਛੇ ਇਸ ਧਰਤੀ ਦੀਆਂ ਡੂੰਘੀਆਂ ਤਰੇੜਾਂ ਤੱਕ ਲੈ ਜਾਵੇਗਾ। ਦਸ ਹਜ਼ਾਰ ਸਾਲ ਜੋ ਕਹਿਣ ਬੋਲਣ ਵਿੱਚ ਇੱਕ ਛੋਟਾ ਜਿਹਾ ਨੰਬਰ ਹੈ, ਪਰ ਇਹ ਇੱਕ ਅੰਕੜਾ ਨਹੀਂ, ਇਹ ਪੰਜਾਬ ਦਾ ਹਜ਼ਾਰਾਂ ਸਾਲ ਦਾ ਬਹੁਤ ਵੱਡਾ ਇਤਿਹਾਸ ਹੈ, ਜਿਸ ਵਿੱਚ ਕਿੰਨੇ ਹੀ ਸਾਮਰਾਜ ਖੜ੍ਹੇ ਹੋਏ ਤੇ ਡੁੱਬ ਗਏ, ਕਿੰਨੀਆਂ ਸੱਭਿਅਤਾਵਾਂ ਉੱਗੀਆਂ ਤੇ ਅਲੋਪ ਹੋ ਗਈਆਂ, ਜਿਨ੍ਹਾਂ ਸਭ ਨੇ ਰਲ ਕੇ ਅੱਜ ਦੇ ਪੰਜਾਬ ਦੀ ਨੀਂਹ ਰੱਖੀ ਸੀ। ਦੋਸਤੋ, ਇਸ ਇੰਨੇ ਲੰਮੇ ਸਫ਼ਰ ਨੂੰ ਸਮਝਣ ਲਈ ਆਪਾਂ ਇਸ ਨੂੰ ਪੰਜ ਹਿੱਸਿਆਂ ਵਿੱਚ ਵੰਡ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇਸ ਦੀ ਪ੍ਰਾਚੀਨ ਨੀਂਹ ਦੀ ਸ਼ੁਰੂਆਤ ਦੀ, ਫਿਰ ਮਹਾਕਾਵਿਆਂ ਤੇ ਵੱਡੇ ਵੱਡੇ ਸਾਮਰਾਜਾਂ ਦੇ ਯੁੱਗ ਦੀ, ਉਸ ਤੋਂ ਬਾਅਦ ਮਹਾਨ ਸੰਸਲੇਸ਼ਣ, ਚੌਥਾ ਹਿੱਸਾ ਇੱਕ ਨਵੀਂ ਵਿਵਸਥਾ ਦਾ ਆਗਮਨ ਤੇ ਅਖੀਰ ਤੇ ਪੰਜਵਾਂ ਹਿੱਸਾ ਇੱਕ ਉਹ ਮੰਚ ਜਿਸ ਤੇ ਕ੍ਰਾਂਤੀ ਨੇ ਜਨਮ ਲੈਣਾ ਸੀ। ਹੁਣ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰਾਚੀਨ ਨੀਂਹ ਤੋਂ। ਸਾਡੀ ਪੰਜਾਬੀਆਂ ਦੀ ਕਹਾਣੀ ਸ਼ੁਰੂ ਹੁੰਦੀ ਹੈ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ, ਜਿੱਥੇ ਮਨੁੱਖੀ ਜੀਵਨ ਦੇ ਪਹਿਲੇ ਨਿਸ਼ਾਨ ਮਿਲਦੇ ਹਨ। ਇੱਥੋਂ ਹੀ ਪੰਜਾਬ ਦੀ ਗਾਥਾ ਦਾ ਪਹਿਲਾ ਅਧਿਆਇ ਸ਼ੁਰੂ ਹੁੰਦਾ ਹੈ। ਜਰਾ ਸੋਚ ਕੇ ਦੇਖੋ, ਇੱਕ ਪਾਸੇ ਦਸ ਹਜ਼ਾਰ ਈਸਾ ਪੂਰਵ ਵਿੱਚ ਸ਼ਿਕਾਰ ਇਕੱਠੇ ਕਰਨ ਵਾਲੇ ਲੋਕ ਸਨ, ਜੋ ਸਿਰਫ ਪੱਥਰ ਦੇ ਹਥਿਆਰ ਵਰਤਦੇ ਸਨ। ਸਮਾਂ ਇਸ ਤੋਂ ਅੱਗੇ ਗੁਜ਼ਰਦਾ ਹੈ ਤੇ ਕੁਝ ਹਜ਼ਾਰ ਸਾਲਾਂ ਬਾਅਦ ਲਗਭਗ ਤੇਤੀ ਸੌ ਈਸਾ ਪੂਰਵ ਪੰਜਾਬ ਦੀ ਇਹ ਧਰਤੀ ਦੁਨੀਆ ਦੀ ਸਭ ਤੋਂ ਵਿਕਸਿਤ ਸੱਭਿਅਤਾ ਯਾਨੀ ਕਿ ਹੜੱਪਾ ਸੱਭਿਅਤਾ ਦਾ ਘਰ ਬਣ ਜਾਂਦੀ ਹੈ। ਇਹ ਪੰਜਾਬੀਆਂ ਦੀ ਬਹੁਤ ਵੱਡੀ ਛਾਲ ਸੀ ਤੇ ਇਹ ਕੋਈ ਮਾਮੂਲੀ ਸ਼ਹਿਰ ਨਹੀਂ ਸਨ। ਇੱਥੇ ਬਕਾਇਦਾ ਪਲੈਨਿੰਗ ਕਰਕੇ ਨਕਸ਼ਿਆਂ ਨਾਲ ਬਣਾਈਆਂ ਗਈਆਂ ਗਲੀਆਂ, ਨਾਲੀਆਂ, ਸੜਕਾਂ ਸਨ। ਉਸ ਜ਼ਮਾਨੇ ਵਿੱਚ ਵੀ ਪੰਜਾਬੀਆਂ ਨੇ ਬੇਹੱਦ ਅਤੇ ਆਧੁਨਿਕ ਡਰੇਨੇਜ ਸਿਸਟਮ ਬਣਾਏ ਹੋਏ ਸਨ। ਇੰਨਾ ਹੀ ਨਹੀਂ, ਇਹ ਲੋਕ ਮੈਸੋਪੋਟਾਮੀਆ ਯਾਨੀ ਕਿ ਅੱਜ ਦੇ ਇਰਾਕ ਤੱਕ ਵਪਾਰ ਕਰਿਆ ਕਰਦੇ ਸਨ। ਇਸ ਜ਼ਮਾਨੇ ਦੇ ਪੰਜਾਬੀ ਮਿੱਟੀ ਦੇ ਭਾਂਡੇ, ਮੋਹਰਾਂ, ਮਣਕੇ ਬਣਾਉਣ ਵਿੱਚ ਬਹੁਤ ਮਾਹਰ ਸਨ, ਜੋ ਸੱਚਮੁੱਚ ਬਾਕੀ ਦੁਨੀਆ ਅਤੇ ਆਪਣੇ ਵਕਤ ਤੋਂ ਬਹੁਤ ਅੱਗੇ ਸਨ।
ਖੈਰ, ਹਰ ਚੀਜ਼ ਦਾ ਇੱਕ ਅੰਤ ਹੁੰਦਾ ਏ। ਹੜੱਪਾ ਸੱਭਿਅਤਾ ਦੇ ਖਤਮ ਹੋਣ ਤੋਂ ਬਾਅਦ ਪੰਜਾਬ ਇੱਕ ਨਵੇਂ ਦੌਰ ਵਿੱਚ ਪਹੁੰਚਦਾ ਏ, ਜੋ ਕਿ ਸੀ ਮਹਾਕਾਵਿਆਂ ਤੇ ਵੱਡੇ ਸਾਮਰਾਜਾਂ ਦਾ ਦੌਰ। ਇਹ ਉਹ ਵਕਤ ਸੀ ਜਦੋਂ ਇਸ ਧਰਤੀ ਉੱਤੇ ਭਾਰਤ ਦੀ ਮੁੱਢਲੀ ਸੰਸਕ੍ਰਿਤੀ ਦੀਆਂ ਜੜ੍ਹਾਂ ਫੈਲੀਆਂ ਅਤੇ ਦੁਨੀਆ ਦੀਆਂ ਵੱਡੀਆਂ ਵੱਡੀਆਂ ਤਾਕਤਾਂ ਨੇ ਇੱਥੇ ਆਪਣੀ ਦਸਤਕ ਦਿੱਤੀ। ਉਸ ਦੌਰ ਵਿੱਚ ਅੱਜ ਦੇ ਪੰਜਾਬ ਨੂੰ ਸਪਤ ਸਿੰਧੂ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਯਾਨੀ ਕਿ ਸੱਤ ਦਰਿਆਵਾਂ ਦੀ ਧਰਤੀ। ਇਹ ਕੋਈ ਆਮ ਨਾਮ ਨਹੀਂ ਸੀ, ਬਲਕਿ ਪੂਰੀ ਸੱਭਿਆਚਾਰਕ ਪਹਿਚਾਣ ਸੀ। ਇਹ ਉਹੀ ਧਰਤੀ ਸੀ ਜਿੱਥੇ ਦੁਨੀਆ ਦੇ ਸਭ ਤੋਂ ਪੁਰਾਣੇ ਗ੍ਰੰਥਾਂ ਵਿੱਚੋਂ ਇੱਕ ਰਿਗਵੇਦ ਦੇ ਸ਼ੁਰੂਆਤੀ ਭਜਨ ਲਿਖੇ ਗਏ। ਫਿਰ ਲਗਭਗ ਛੇਵੀਂ ਸਦੀ ਈਸਵਾ ਪੂਰਵ ਵਿੱਚ ਇੱਥੇ ਆਉਂਦਾ ਹੈ ਫਾਰਸੀ ਸਾਮਰਾਜ। ਇਹ ਪਹਿਲੀ ਵਾਰ ਹੋ ਰਿਹਾ ਸੀ ਜਦੋਂ ਪੰਜਾਬ ਇੱਕ ਗਲੋਬਲ ਪਾਵਰ ਦਾ ਹਿੱਸਾ ਬਣਦਾ ਹੈ। ਫਿਰ ਇੱਥੇ ਆਉਂਦੇ ਹਨ ਯੂਨਾਨੀ। ਇਹਨਾਂ ਫਾਰਸੀ ਅਤੇ ਯੂਨਾਨੀ ਦੋਹਾਂ ਨੇ ਇਸ ਧਰਤੀ ਉੱਤੇ ਆਪਣੀ ਅਮਿੱਟ ਛਾਪ ਛੱਡੀ, ਜਿਸ ਨੇ ਆਉਣ ਵਾਲੇ ਪੰਜਾਬ ਦੇ ਇਤਿਹਾਸ ਨੂੰ ਹਮੇਸ਼ਾ ਹਮੇਸ਼ਾ ਲਈ ਬਦਲ ਕੇ ਰੱਖ ਦਿੱਤਾ। ਜਨਾਨੀਆਂ ਦੀ ਗੱਲ ਕਰੀਏ ਤਾਂ ਸਿਕੰਦਰ ਅਤੇ ਪੋਰਸ ਦੀ ਕਹਾਣੀ ਕਿਸ ਨੂੰ ਯਾਦ ਨਹੀਂ ਹੋਵੇਗੀ। ਦਰਿਆ ਜੇਹਲਮ ਦੇ ਕੰਢੇ ਤੇ ਜਦੋਂ ਦੁਨੀਆ ਦੇ ਜੇਤੂ ਸਿਕੰਦਰ ਦਾ ਸਾਹਮਣਾ ਰਾਜਾ ਪੋਰਸ ਨਾਲ ਹੁੰਦਾ ਹੈ, ਤਾਂ ਪੋਰਸ ਨੇ ਆਪਣੀ ਬਹਾਦਰੀ ਅਤੇ ਦਲੇਰੀ ਦੇ ਨਾਲ ਮਹਾਨ ਸਿਕੰਦਰ ਦੀਆਂ ਵੀ ਗੋਡਣੀਆਂ ਲਵਾ ਦਿੱਤੀਆਂ ਸਨ। ਇਹ ਘਟਨਾ ਅੱਜ ਦੇ ਪੰਜਾਬ ਦੇ ਲੋਕਾਂ ਦੇ ਸਵੈਮਾਨ ਅਤੇ ਬਹਾਦਰੀ ਦੀ ਮਿਸਾਲ ਹੈ। ਸਿਕੰਦਰ ਦੇ ਜਾਣ ਤੋਂ ਬਾਅਦ ਮੈਦਾਨ ਖਾਲੀ ਨਹੀਂ ਰਹਿੰਦਾ। ਚਾਣਕਿਆ ਅਤੇ ਚੰਦਰਗੁਪਤ ਮੌਰਿਆ ਨੇ ਪੰਜਾਬ ਨੂੰ ਭਾਰਤ ਦੇ ਪਹਿਲੇ ਸਾਮਰਾਜ ਮੌਰਿਆ ਸਾਮਰਾਜ ਦਾ ਹਿੱਸਾ ਬਣਾਇਆ। ਉਸੇ ਦੌਰ ਵਿੱਚ ਤਕਸ਼ਲਾ ਸ਼ਹਿਰ ਪੂਰੀ ਦੁਨੀਆ ਵਿੱਚ ਸਿੱਖਿਆ ਅਤੇ ਬੁੱਧ ਧਰਮ ਦਾ ਇੱਕ ਵੱਡਾ ਕੇਂਦਰ ਬਣ ਕੇ ਉੱਭਰਦਾ ਏ। ਇਸ ਤੋਂ ਬਾਅਦ ਉਹ ਦੌਰ ਆਉਂਦਾ ਜਦੋਂ ਪੰਜਾਬ ਸੱਚਮੁੱਚ ਦੁਨੀਆ ਭਰ ਦੇ ਸੱਭਿਆਚਾਰਾਂ ਦਾ ਇੱਕ ਮਹਾਨ ਸੰਗਮ ਬਣ ਗਿਆ। ਵੱਖ-ਵੱਖ ਸੱਭਿਅਤਾਵਾਂ ਇੱਥੇ ਆਈਆਂ, ਇਕੱਠੀਆਂ ਹੋਈਆਂ ਤੇ ਇਸ ਮਿਲਾਪ ਤੋਂ ਇੱਕ ਬਿਲਕੁਲ ਨਵੀਂ ਅਤੇ ਖਾਸ ਪਹਿਚਾਣ ਪੈਦਾ ਹੋਈ। ਇਸ ਮੇਲ ਦੀ ਸਭ ਤੋਂ ਵਧੀਆ ਮਿਸਾਲ ਹੈ ਗੰਧਾਰ ਕਲਾ। ਮੂਰਤੀਆਂ ਮਹਾਤਮਾ ਬੁੱਧ ਦੀਆਂ ਹੁੰਦੀਆਂ ਸਨ, ਪਰ ਉਹਨਾਂ ਦਾ ਚਿਹਰਾ, ਉਹਨਾਂ ਦਾ ਸਰੀਰ, ਉਹਨਾਂ ਦਾ ਪਹਿਰਾਵਾ ਸੀ ਬਿਲਕੁਲ ਯੂਨਾਨ ਦੇ ਦੇਵਤਿਆਂ ਵਰਗਾ। ਇੱਥੇ ਸੀ ਪੂਰਬ ਅਤੇ ਪੱਛਮ ਦਾ ਉਹ ਅਨੋਖਾ ਮੇਲ ਜੋ ਇਸੇ ਪੰਜਾਬ ਦੀ ਧਰਤੀ ਤੇ ਹੁੰਦਾ ਏ। ਉਸ ਵਕਤ ਪੰਜਾਬ ਇੱਕ ਗਲੋਬਲ ਹੱਬ ਬਣ ਗਿਆ ਸੀ, ਕਿਉਂਕਿ ਇੱਥੋਂ ਹੀ ਜਾਂਦਾ ਹੁੰਦਾ ਸੀ ਦੁਨੀਆ ਭਰ ਵਿੱਚ ਮਸ਼ਹੂਰ ਸਿਲਕ ਰੂਟ, ਜੋ ਉਦੋਂ ਪੂਰੀ ਦੁਨੀਆ ਦੇ ਵਪਾਰ ਦਾ ਮੁੱਖ ਕੇਂਦਰ ਸੀ। ਦੂਜਾ, ਕੁਸ਼ਾਨ ਸਾਮਰਾਜ ਦੇ ਸਮੇਂ ਪੰਜਾਬ ਬੁੱਧ ਧਰਮ ਦਾ ਸਭ ਤੋਂ ਵੱਡਾ ਕੇਂਦਰ ਬਣ ਗਿਆ। ਤੀਜਾ, ਗੁਪਤ ਸਾਮਰਾਜ ਵੇਲੇ ਤਾਂ ਪੰਜਾਬ ਨੇ ਸੱਭਿਆਚਾਰ ਅਤੇ ਵਿਗਿਆਨ ਦੇ ਖੇਤਰਾਂ ਵਿੱਚ ਇੱਕ ਸੁਨਹਿਰੀ ਯੁੱਗ ਵੇਖਿਆ। ਪਰ ਕਹਿੰਦੇ ਹਨ ਕਿ ਵਕਤ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ, ਹਰ ਸੁਨਹਿਰੀ ਦੌਰ ਦਾ ਕਦੇ ਨਾ ਕਦੇ ਅੰਤ ਹੁੰਦਾ ਹੀ ਹੈ। ਹੁਣ ਪੰਜਾਬ ਦੀ ਕਹਾਣੀ ਇੱਕ ਨਵਾਂ ਅਤੇ ਇੱਕ ਬਹੁਤ ਵੱਡਾ ਮੋੜ ਲੈਣ ਵਾਲੀ ਹੁੰਦੀ ਹੈ। ਪ੍ਰਾਚੀਨ ਪੰਜਾਬ ਦੀ ਆਜ਼ਾਦੀ ਦਾ ਸੂਰਜ ਡੁੱਬਣ ਜਾ ਰਿਹਾ ਹੁੰਦਾ ਹੈ। ਇਸ ਬਦਲਦੇ ਦੌਰ ਵਿੱਚ ਆਖਰੀ ਦੀਵਾਰ ਬਣ ਕੇ ਖੜ੍ਹੇ ਹੋਏ ਹਿੰਦੂ ਸ਼ਾਹੀ ਰਾਜੇ, ਜਿਨ੍ਹਾਂ ਨੂੰ ਇਸ ਖੇਤਰ ਵਿੱਚ ਪ੍ਰਾਚੀਨ ਭਾਰਤੀ ਸੰਸਕ੍ਰਿਤੀ ਅਤੇ ਪਰੰਪਰਾਵਾਂ ਦੇ ਅਖੀਰਲੇ ਪਹਿਰੇਦਾਰਾਂ ਵਜੋਂ ਯਾਦ ਕੀਤਾ ਜਾਂਦਾ ਹੈ।
ਪਰ ਫਿਰ ਹੋਏ ਮਹਿਮੂਦ ਗਜ਼ਨਵੀ ਦੇ ਹਮਲੇ, ਜਿਨ੍ਹਾਂ ਨੇ ਸਾਰਾ ਨਕਸ਼ਾ ਹੀ ਬਦਲ ਕੇ ਰੱਖ ਦਿੱਤਾ। ਬਹੁਤ ਵੱਡੀਆਂ ਤੇ ਭਿਆਨਕ ਲੜਾਈਆਂ ਹੋਈਆਂ ਤੇ ਅਖੀਰ ਹਿੰਦੂ ਸ਼ਾਹੀ ਰਾਜਵੰਸ਼ਾਂ ਦਾ ਅੰਤ ਹੋ ਗਿਆ। ਇਸ ਦੇ ਨਾਲ ਹੀ ਪੰਜਾਬ ਦੀ ਆਪਣੀ ਖੁਦ ਮੁਖਤਿਆਰੀ ਵੀ ਖਤਮ ਹੋ ਗਈ। ਹੁਣ ਪੰਜਾਬ ਪਹਿਲਾਂ ਗਜ਼ਨਵੀ ਸਲਤਨਤ ਤੇ ਫਿਰ ਦਿੱਲੀ ਸਲਤਨਤ ਦੇ ਰਾਜ ਅਧੀਨ ਆ ਗਿਆ। ਇਸ ਤੋਂ ਅੱਗੇ ਫਿਰ ਕਹਾਣੀ ਹਜ਼ਾਰਾਂ ਸਾਲ ਦਾ ਸਫ਼ਰ ਕਰਦੀ ਹੈ ਤੇ ਫਿਰ ਪੰਦਰਵੀਂ ਸਦੀ ਦਾ ਪੰਜਾਬ ਇੱਕ ਐਸੇ ਮੋੜ ਤੇ ਆਣ ਖੜਦਾ ਹੈ ਜਿੱਥੇ ਕਈ ਸੱਭਿਆਚਾਰ, ਕਈ ਧਰਮ ਇੱਕ ਦੂਜੇ ਨਾਲ ਟਕਰਾ ਰਹੇ ਸਨ। ਇਸੇ ਮਾਹੌਲ ਵਿੱਚ ਇੱਕ ਨਵੀਂ ਰੂਹਾਨੀ ਕ੍ਰਾਂਤੀ ਦਾ ਜਨਮ ਹੋਣ ਵਾਲਾ ਹੁੰਦਾ ਹੈ। ਜੇਕਰ ਉਸ ਵਕਤ ਦੇ ਮਾਹੌਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਉਦੋਂ ਤਿੰਨ ਵੱਡੀਆਂ ਧਾਰਾਵਾਂ ਸਨ। ਇੱਕ ਪਾਸੇ ਸਦੀਆਂ ਪੁਰਾਣੀਆਂ ਹਿੰਦੂ ਪਰੰਪਰਾਵਾਂ ਤੇ ਰੀਤੀ ਰਿਵਾਜ ਸਨ, ਜਿਨ੍ਹਾਂ ਵਿੱਚ ਸਮਾਜਿਕ ਪੱਧਰ ਤੇ ਬੜੇ ਵੱਡੇ ਭੇਦਭਾਵ ਸਨ। ਦੂਜੇ ਪਾਸੇ ਦਿੱਲੀ ਸਲਤਨਤ ਦਾ ਰਾਜ ਸੀ, ਜਿਸ ਨਾਲ ਰਾਜਨੀਤਿਕ ਸੰਘਰਸ਼ ਚੱਲ ਰਿਹਾ ਹੁੰਦਾ ਹੈ ਤੇ ਇਹਨਾਂ ਦੋਵਾਂ ਦੇ ਵਿਚਕਾਰ ਸਨ ਸੂਫੀ ਸੰਤ, ਜੋ ਆਪਣੀਆਂ ਰੂਹਾਨੀ ਕਵਿਤਾਵਾਂ ਰਾਹੀਂ ਰੱਬ ਨੂੰ ਲੱਭ ਰਹੇ ਸਨ। ਮਾਹੌਲ ਬੜਾ ਗੁੰਝਲਦਾਰ ਹੁੰਦਾ ਹੈ। ਇਸ ਮਾਹੌਲ ਵਿੱਚ ਜਿੱਥੇ ਭੇਦਭਾਵ ਸਨ, ਲੜਾਈ ਝਗੜੇ ਸਨ, ਉੱਥੇ ਆਮ ਗਰੀਬ ਨਿਮਾਣੇ ਲੋਕ ਇੱਕ ਨਵੇਂ ਰਾਹ ਦੀ ਤਲਾਸ਼ ਵਿੱਚ ਹੁੰਦੇ, ਇੱਕ ਅਜਿਹੇ ਰਾਹ ਦੀ ਜੋ ਉਹਨਾਂ ਨੂੰ ਸ਼ਾਂਤੀ ਦੇ ਸਕੇ। ਲੋਕਾਂ ਵਿੱਚ ਇੱਕ ਰੂਹਾਨੀ ਖਾਲੀਪਨ ਆ ਚੁੱਕਾ ਸੀ, ਜਿਸ ਨੂੰ ਭਰਨ ਦੀ ਸਖਤ ਲੋੜ ਹੁੰਦੀ ਹੈ। ਤੇ ਅੰਤ ਨੂੰ ਫਿਰ ਇਸ ਦਸ ਹਜ਼ਾਰ ਸਾਲ ਲੰਮੇ ਇੰਤਜ਼ਾਰ ਤੋਂ ਬਾਅਦ, ਵੱਡੇ ਵੱਡੇ ਸਾਮਰਾਜਾਂ ਦੇ ਉਤਰਾਅ ਚੜ੍ਹਾਅ ਤੋਂ ਬਾਅਦ ਸਾਲ ਚੌਦਾਂ ਸੌ ਉਣਹੱਤਰ ਨੂੰ ਪੰਜਾਬ ਦੀ ਇਸ ਧਰਤੀ ਉੱਤੇ ਇੱਕ ਨਵੀਂ ਰੌਸ਼ਨੀ ਦਾ ਜਨਮ ਹੁੰਦਾ ਹੈ। ਉਹ ਸਨ ਸਾਹਿਬ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਹੁਣ ਸੋਚ ਕੇ ਵੇਖੋ, ਪਿਛਲੇ ਦਸ ਹਜ਼ਾਰ ਸਾਲਾਂ ਦਾ ਸਾਰਾ ਸਫ਼ਰ, ਭਾਵੇਂ ਉਹ ਹੜੱਪਾ ਸੱਭਿਅਤਾ ਹੋਵੇ, ਭਾਵੇਂ ਸਿਕੰਦਰ ਦੀਆਂ ਲੜਾਈਆਂ ਹੋਣ, ਭਾਵੇਂ ਗੰਧਾਰ ਕਲਾ ਹੋਵੇ ਤੇ ਭਾਵੇਂ ਸੂਫੀਆਂ ਦੇ ਗੀਤ, ਇਹ ਸਭ ਕੁਝ ਬੇਕਾਰ ਨਹੀਂ ਗਿਆ। ਇਹ ਸਭ ਕੁਝ ਮਿਲ ਕੇ ਉਸ ਇਤਿਹਾਸਕ ਪਲ ਲਈ, ਇੱਕ ਮਹਾਨ ਰੂਹਾਨੀ ਕ੍ਰਾਂਤੀ ਲਈ ਮੰਚ ਤਿਆਰ ਕਰ ਰਹੇ ਸਨ, ਜੋ ਪੰਦਰਵੀਂ ਸਦੀ ਵਿੱਚ ਸਾਲ ਚੌਦਾਂ ਸੌ ਉਣਹੱਤਰ ਨੂੰ ਪੰਜਾਬ ਦੇ ਲੋਕਾਂ ਨੂੰ ਮਿਲੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ। ਦੋਸਤੋ, ਇਹੀ ਵੱਡਾ ਕਾਰਨ ਹੈ ਕਿ ਆਖਰ ਪੰਜਾਬ ਦੇ ਇਤਿਹਾਸ ਨੂੰ ਸਿੱਖ ਧਰਮ ਦੇ ਜਨਮ ਤੋਂ ਬਾਅਦ ਦਾ ਹੀ ਕਿਉਂ ਚੇਤੇ ਕੀਤਾ ਜਾਂਦਾ ਹੈ। ਸੋ ਦੋਸਤੋ, ਇਹ ਸੀ ਪੰਜਾਬ ਦੇ ਦਸ ਹਜ਼ਾਰ ਸਾਲ ਪੁਰਾਣੇ ਇਤਿਹਾਸ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।